ਫਰਵਰੀ ਨੂੰ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨੀ ਹੈ ਤੇ ਕਿਸਾਨਾਂ ਨੂੰ ਰੋਕਣ ਲਈ ਸ਼ੰਭੂ ਬਾਰਡਰ ਤੇ ਪ੍ਰਸ਼ਾਸਨ ਨੇ ਬਹੁਤ ਵੱਡੀ ਬੈਰੀਕੇਟਿੰਗ ਕਰ ਦਿੱਤੀ ਹੈ। ਵੀਡੀਓ 'ਚ ਤੁਸੀਂ ਵੇਖ ਸਕਦੇ ਹੋ ਕਿੱਡੇ ਕਿੱਡੇ ਮੋਟੇ ਕਿੱਲ ਲਾ ਦਿੱਤੇ ਨੇ ਤੇ ਸ਼ੰਭੂ ਬਾਰਡਰ ਵੇਖੋ ਕਿਵੇਂ ਸੀਲ ਕੀਤਾ ਹੋਇਆ ਹੈ। ਆ ਵੇਖ ਸਕਦੇ ਹੋ ਤੁਸੀਂ ਤਸਵੀਰਾਂ ਦੋਸਤੋ। ਐਮਐਸਪੀ ਦੀ ਮੰਗ ਲਈ ਕਿਸਾਨ ਜੋ ਆ ਦਿੱਲੀ ਵੱਲ ਕੂਚ ਕਰ ਰਹੇ ਨੇ। ਤੇਰਾਂ ਫਰਵਰੀ ਦੀ ਕਾਲ ਕਿਸਾਨਾਂ ਵੱਲੋਂ ਦਿੱਤੀ ਗਈ ਹੈ, ਪਰ ਉਸ ਤੋਂ ਪਹਿਲਾਂ ਪੰਜਾਬ ਹਰਿਆਣਾ ਦੇ ਸ਼ੰਭੂ ਬਾਰਡਰ ਨੂੰ ਚੰਗੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੈ। ਪੱਕੇ ਲੈਂਟਰ ਪਾ ਦਿੱਤੇ ਗਏ ਨੇ, ਕੰਕਰੀਟ ਭਰ ਦਿੱਤੀ ਗਈ ਹੈ, ਕਿੱਲ ਲਾ ਦਿੱਤੇ ਨੇ। ਬਹੁਤ ਭਾਰੀ ਤੇ ਬਹੁਤ ਵੱਡੀ ਜੋ ਹੈ ਬਹੁਤ ਵੱਡਾ ਪ੍ਰਬੰਧ ਕੀਤਾ ਗਿਆ ਹੈ ਕਿਸਾਨਾਂ ਨੂੰ ਰੋਕਣ ਲਈ। ਹਾਲਾਂਕਿ ਕਿਸਾਨ ਆਪਣੀ ਕਾਲ ਤੇ ਹਾਲੇ ਵੀ ਡਟੇ ਹੋਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਪਹਿਲਾਂ ਦਿੱਲੀ ਮੋਰਚਾ ਲਾਇਆ ਸੀ, ਉਦੋਂ ਵੀ ਇਸ ਤਰ੍ਹਾਂ ਦੇ ਬੈਰੀਕੇਡ ਲੱਗੇ ਸੀ ਤੇ ਅਸੀਂ ਜੋ ਇਹ ਬੈਰੀਕੇਡ ਨੇ ਇਹ ਫਿਰ ਹਟਾ ਦੇਵਾਂਗੇ ਤੇ ਸਾਨੂੰ ਜੋ ਆ ਦਿੱਲੀ ਜਾਣ ਤੋਂ ਕੋਈ ਨਹੀਂ ਰੋਕ ਸਕਦਾ। ਇੱਕ ਪਾਸੇ ਕਿਸਾਨ ਤਿਆਰੀ ਕਰ ਰਹੇ ਨੇ ਤੇ ਦੂਜੇ ਪਾਸੇ ਪ੍ਰਸ਼ਾਸਨ ਨੇ ਵੀ ਪੂਰੀ ਤਿਆਰੀ ਕਰ ਲਈ ਹੈ। ਵੇਖਣਾ ਇਹ ਹੋਏਗਾ ਕਿ ਤੇਰਾਂ ਫਰਵਰੀ ਨੂੰ ਕੀ ਮਾਹੌਲ ਬਣਦਾ ਹੈ। ਕਿਸਾਨ ਲੀਡਰ ਵੀ ਆਪਣੇ ਸਟੈਂਡ ਤੇ ਅੜੇ ਹੋਏ ਨੇ। ਐਮਐਸਪੀ ਦੀ ਮੰਗ ਲਈ ਟਰੈਕਟਰ ਟਰਾਲੀਆਂ ਲੈ ਕੇ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨੀ ਹੈ, ਪਰ ਸ਼ੰਭੂ ਬਾਰਡਰ ਤੇ ਹੀ ਕਿਸਾਨਾਂ ਨੂੰ ਰੋਕਣ ਲਈ ਬੈਰੀਕੇਡ ਲਾ ਦਿੱਤੇ ਗਏ ਨੇ। ਇਸ ਬਾਰੇ ਚ ਤੁਹਾਡੇ ਵਿਚਾਰ ਕੀ ਨੇ, ਕਮੈਂਟ ਕਰਕੇ ਜ਼ਰੂਰ ਦੱਸੋ।